ਆਪਣਾ ਨਾਂ ਦੱਸ ਕੇ ਦੱਸੋ ਕੀ ਗੱਲ।
ਮੇਰਾ ਨਾਮ ਕਿਰਨਦੀਪ ਆ, ਪੁੱਤਰੀ ਮੈਂ ਕਿਰ- ਸਾਹਿਬ ਸਿੰਘ ਦੀ, ਪਿੰਡ ਮੇਰਾ ਸੁਰ ਸਿੰਘ ਆ। ਇਹ ਜਿਹੜਾ ਸੈਮ ਸਹੋਤਾ ਵਾ, ਇਹਨੇ ਸਾਡੇ ਨਾਲ ਠੱਗੀ ਮਾਰੀ ਵਾ। ਇਹਨੇ ਸਾਡੇ ਨੂੰ ਕਿਹਾ ਸੀ ਕਿ ਅਸੀਂ ਤੁਹਾਨੂੰ ਯੂਕੇ ਘੱਲਾਂਗੇ। ਇਹਨੇ ਸਾਡੇ ਨਾਲ ਤਿੰਨ ਲੱਖ ਰੁਪਈਆ ਲਿਆ ਵਾ, ਸਾਡਾ ਘਰ ਗਹਿਣੇ ਵਾ ਤੇ ਇਹਦੀ ਟੈਨਸ਼ਨ ਨਾਲ ਹੀ ਮੇਰੀ ਮੰਮਾ ਇਦਾਂ ਹੋ ਗਏ ਵਾ। ਹਾਂਜੀ, ਤੇ ਇਹਨੂੰ ਇੱਕ ਸਾਲ ਪੂਰਾ ਹੋ ਗਿਆ ਵਾ।
ਕਿੰਨਾ ਚਿਰ ਹੋ ਗਿਆ ਪੈਸੇ ਲਿਆ ਨੂੰ? ਕਿਹੜੇ ਦੇਸ਼ ਭੇਜਣ ਦੀ ਗੱਲ ਹੋਈ ਸੀ?
ਯੂਕੇ।
ਹੂੰ ਤੇ ਤੇ ਹੁਣ ਕੀ ਕਹਿੰਦਾ ਤੁਹਾਨੂੰ?
ਹਾਂਜੀ। ਤੇ ਇਹ ਸਾਨੂੰ ਲਾਰੇ ਹੀ ਲਾਈ ਜਾਂਦਾ ਵਾ ਕਿ ਤੁਹਾਡੀ ਇਹ ਔਨੀ ਤਰੀਕ ਨੂੰ ਕੰਮ ਕਰਾਂਗੇ, ਔਨੀ ਤਰੀਕ ਨੂੰ ਕੰਮ ਕਰਾਂਗੇ, ਤੇ ਹੁਣ ਸਾਡੇ ਨਾਲ ਕੋਈ ਗੱਲ ਵੀ ਨਹੀਂ ਕਰਨ ਦਿਆ। ਸਾਡੇ ਨੰਬਰ ਵੀ ਇਹਨੇ ਬਲੌਕ ਕਰ ਦਿੱਤੇ ਵਾ।
ਤੁਸੀਂ ਕੀ ਮੰਗ ਕਰਦੇ ਜੀ ਸਰ?
ਅਸੀਂ ਇਹੀ ਮੰਗ ਜ- ਕਰਦੇ ਵਾਂ ਕਿ ਇਹ 'ਤੇ ਪੂਰੀ ਕਾਰਵਾਈ ਕੀਤੀ ਜਾਵੇ।
ਹਾਂਜੀ।
ਮੈਂ ਆਕਾਸ਼ ਮਸੀਹ, ਪੁੱਤਰ ਮੋਹਨ ਮਸੀਹ, ਪਿੰਡ ਰਾਜਾਸਾਂਸੀ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਵਾਂ। ਅਤੇ ਸਾਡੇ ਨਾਲ ਭਾਜੀ ਮਤਲਬ ਵੀ ਕੋਈ ਬੰਦਾ ਸੀ ਕੋਈ ਧਾਰੀਵਾਲ ਦਾ, ਗੁਰਦਾਸਪੁਰ ਦਾ, ਲਵਲੀ ਮਸੀਹ।
ਕੀ ਨਾਂ ਉਹਦਾ?
ਲਵਲੀ ਮਸੀਹ ਦਾ ਨਾਮ ਆ ਅਤੇ ਉੱਦਾਂ ਲੋਕਾਂ ਨੂੰ ਦੱਸਦਾ ਵੀ ਮੈਂ ਸੈਮ ਸਹੋਤਾ ਵਾਂ।
ਹੂੰ
ਅਤੇ ਉਹਨੇ ਸਾਡੇ ਕੋਲ ਮਤਲਬ ਕਿ ਉਹਨੇ ਸਾਡੇ ਨੂੰ ਸਾਨੂੰ ਕਿਹਾ ਵੀ ਤੁਹਾਨੂੰ ਮੈਂ ਘੱਟ ਪੈਸੇ ਦੇ ਵਿੱਚ ਯੂਕੇ ਲੈ ਕੇ ਜਾਊਂਗਾ।
ਹੂੰ
ਠੀਕ ਹੈ, ਅਤੇ ਅਸੀਂ ਪੁੱਛਿਆ ਵੀ ਕਿੰਨੇ ਕੁ ਪੈਸੇ ਮਤਲਬ ਵੀ ਲਓਗੇ ਸਾਡੇ ਕੋਲ ਤੁਸੀਂ? ਸਾਨੂੰ ਆਂਦਾ ਵੀ ਤੁਹਾਨੂੰ ਮੈਂ ਸੱਤ ਲੱਖ ਰੁਪਏ ਦੇ ਵਿੱਚ ਯੂਕੇ ਲੈ ਕੇ ਜਾਊਂਗਾ। ਅਤੇ ਉਹ ਇਹਨੂੰ ਪਹਿਲਾਂ ਚਾਰ ਲੱਖ ਰੁਪਇਆ ਦੇ ਦਿੱਤਾ ਅਤੇ ਅਸੀਂ ਕਿਹਾ ਚੱਲ ਤੈਨੂੰ ਬਾਹਰ ਬਾਕੀ ਨਾ ਬਾਹਰ ਜਾ ਕੇ ਦੇ ਦਾਂਗੇ। ਕਹਿੰਦਾ ਚਲੋ ਠੀਕ ਹੈ, ਤੁਹਾਡੇ ਕੋਲ ਚਾਰ ਲੱਖ ਰੁਪਇਆ ਲੈ ਗਿਆ ਉਹ। ਅਤੇ ਬੜਾ ਚਿਰ ਉਹਨੇ ਪਹਿਲਾਂ ਨੂੰ ਖਰਾਬ ਖੱਜਲ ਖਰਾਬ ਕੀਤਾ, ਹਾਂ, ਲਾਰੇ ਲਾਉਂਦਾ ਰਿਹਾ ਵੀ ਤੁਹਾਨੂੰ ਮੈਂ ਅੱਜ ਤੁਹਾਡਾ ਅੱਜ ਕੰਮ ਕਰਾਉਣਾ, ਕੱਲ੍ਹ ਕੰਮ ਕਰਾਉਣਾ ਵਾ। ਫਿਰ ਇੱਦਾਂ ਛੇ ਪੰਜ ਛੇ ਸੱਤ ਮਹੀਨੇ ਲੰਘੇ ਅਤੇ ਫਿਰ ਉਹਨੇ ਜਾ ਕੇ ਕਿਤੇ ਮੈਂ ਥੋੜ੍ਹਾ ਕੰਮ ਸ਼ੁਰੂ ਕੀਤਾ। ਅਤੇ ਇੱਕ ਵਾਰੀ ਫਿਰ ਮੈਂ ਬੰਗਲੌਰ ਗਿਆ, ਠੀਕ ਹੈ, ਚੇਚਾ ਮੈਂ ਬੰਗਲੌਰ ਗਿਆ, ਉੱਥੇ ਅਪੁਆਇੰਟਮੈਂਟ ਸੀ ਮੇਰੀ ਬੰਗ- ਬੰਗਲੌਰ, ਉਹ ਵੀ ਯੂਕੇ ਦੀ ਨਹੀਂ, ਉਹ ਵੀ ਕਿਸੇ ਹੋਰ ਕੰਟਰੀ ਦੀ, ਯੂਰੋਪ ਕੋਈ ਕੰਟਰੀ ਆ, ਐਸਟੋਨੀਆ ਉਹਦੀ। ਅਤੇ ਉਹਦੇ ਉਦੋਂ ਮੈਂ ਗਿਆ ਅਤੇ ਉੱਥੇ ਜਦੋਂ ਮੈਂ ਜਾ ਕੇ ਆਪਣਾ ਫਾਈਲ ਜਮ੍ਹਾਂ ਕਰਾਈ ਆ ਅਤੇ ਬਾਅਦ ਪੰਦਰਾਂ ਵੀਹ ਦਿਨਾਂ ਬਾਅਦ ਮੈਨੂੰ ਮੈਸੇਜ ਆ ਕਿ ਉੱਥੇ ਮੇਰੀ ਰਿਫਿਊਜ਼ਲ ਲੱਗ ਗਈ ਆ। ਹੁਣ ਪਤਾ ਨਹੀਂ ਉਹਨੇ ਕਿਹੋ ਏਜੰਟ ਕੋਲ ਮੇਰਾ ਇੱਦਾਂ ਕੰਮ ਕਰਾਇਆ, ਕਿੱਦਾਂ ਉਹਨੇ ਪੇਪਰ ਲਾਏ ਕਿੱਦਾਂ।
ਹੁਣ ਕਿੰਨਾ ਚਿਰ ਹੋ ਗਿਆ ਤੁਹਾਨੂੰ ਲਾਰੇ ਲਾਉਂਦਿਆਂ ਨੂੰ?
ਲਾਰੇ ਭਾਈ ਸਾਲ ਤੋਂ ਵੱਧ ਹੋ ਗਿਆ ਜੀ।
ਇਹਦੇ ਸੰਬੰਧੀ ਕੋਈ ਦਰਖਾਸਤ ਦਿੱਤੀ ਤੁਸੀਂ ਪੁਲਿਸ ਨੂੰ?
ਦਰਖਾਸਤ ਹਾਂਜੀ ਦਿੱਤੀ ਐਸ ਐਸ ਪੀ ਸਾਹਿਬ ਨੂੰ ਅੰਮ੍ਰਿਤਸਰ।
ਹੂੰ ਕੀ ਤੁਸੀਂ ਚਾਹੁੰਦੇ, ਕੀ ਮੰਗ ਕਰਦੇ ਜੀ ਹੁਣ?
ਹਾਂਜੀ, ਅਸੀਂ ਪੰਜਾਬ ਸਰਕਾਰ ਤੋਂ ਇਹੋ ਮੰਗ ਕਰਦੇ ਹਾਂ, ਮੁੱਖ ਮੰਤਰੀ ਸਾਹਿਬ, ਆਪਣੇ ਡੀ ਜੀ ਪੀ ਸਾਹਿਬ ਅਤੇ ਆਪਣੇ ਐਸ ਐਸ ਪੀ ਸਾਹਿਬ ਅੰਮ੍ਰਿਤਸਰ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੀ ਮਦਦ ਕੀਤੀ ਜਾਵੇ ਅਤੇ ਉਹਦੇ ਲਵਲੀ ਜਿਹੜਾ ਸੈਮ ਸਹੋਤਾ ਨਾਂ 'ਤੇ ਲੋਕਾਂ ਨੂੰ ਠੱਗਦਾ ਪਿਆ ਵਾ ਅਤੇ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਜੋ ਵੀ ਬਣਦੀ ਆ।
ਹਾਂਜੀ, ਦੱਸੋ ਮਾਤਾ ਜੀ, ਕੀ ਗੱਲਬਾਤ?
ਮੇਰਾ ਨਾਮ ਨਰਿੰਦਰ ਕੌਰ ਆ। ਮੈਂ ਪ੍ਰਤਾਪਪੁਰ ਅੱਡੇ ਤੇ ਰਹਿਣ ਵਾਲੀ, ਸਤਨਾਮ ਨਗਰ, ਸਾਡੇ ਕਰਨੌਲੀ ਪ੍ਰਤਾਪਪੁਰ ਅੱਡਾ ਅਸੀਂ ਰਹਿਣ ਵਾਲੇ ਪੱਕੇ ਆ ਸਤਨਾਮ ਨਗਰ ਦੇ। ਉਹਦੇ ਵਿੱਚੋਂ ਮੇਰੀ ਬੇਟੀ ਰਾਜਸਥਾਨ ਸੀ ਵਿਆਹੀ ਆ ਤੇ ਬੇਟੀ ਨੇ ਇਹਨਾਂ ਨੇ ਪੈਸੇ ਤਾਰੇ ਮੇਰੇ ਕੋ- ਬੱਚਿਆਂ ਨੇ, ਕੁੜਮਾਂ ਦੇ ਬੱਚਿਆਂ ਨੇ, ਤੇ ਮੈਨੂੰ ਆਂਦੀ, ਮੰਮੀ ਮੇਰੇ ਵੀ ਪੈਸੇ ਤਾਰੋ, ਜਿੱਥੋਂ ਮਰਜ਼ੀ ਤਾਰੋ। ਮੈਂ ਕਿਹਾ ਬੱਚੇ ਤੇਰਾ ਡੈਡੀ ਵੀ ਬਜ਼ੁਰਗ ਹੈ, ਮੈਂ ਵੀ ਬਜ਼ੁਰਗ ਨਹੀਂ, ਸਾਡੇ ਤੋਂ ਪੈਸੇ ਨਹੀਂ ਤਾਰ। ਜਿਹੜਾ ਸਹਿਮ ਸਹਿਮ ਆ ਉਹਦਾ ਲਵਲੀ, ਉਹਨੇ ਆਪਣੇ ਦੋ ਨਾਂ ਰੱਖੇ, ਇੱਕ ਸਹਿਮ ਰੱਖਿਆ, ਇੱਕ ਲਵਲੀ, ਉਹਦਾ ਅਸਲ ਨਾਂ ਲਵਲੀ ਆ। ਉਹਨੇ ਲਵਲੀ ਕਹਿ ਕੇ ਸਹਿਮ ਸਹਿਮ ਕਹਿ ਕੇ ਸਾਡੇ ਤੋਂ ਪੈਸੇ ਲਏ ਤਿੰਨ ਤਿੰਨ ਲੱਖ ਰੁਪਈਆ। ਤੇ ਅਸੀਂ ਆਪਣਾ ਘਰ ਇਹ ਉਹਨੂੰ ਯੂਕੇ ਸਰ, ਉਹਨੇ ਯੂਕੇ ਦਾ ਸਾਡੇ ਬੱਚਿਆਂ ਨੂੰ ਲਾਲਚ ਦੇ ਕੇ ਤੇ ਬ- ਲਾਲਚ ਤੋਂ ਬਾਅਦ ਉਹ ਸਾਡੇ ਨਾਲ ਗੱਲ ਕਰਦਾ, ਪਰ ਸਾਨੂੰ ਅੱਗੋਂ ਕੋਈ ਜਵਾਬ ਸੁਰ ਨਹੀਂ ਦਿੰਦਾ ਤੇ ਹੁਣ ਸਾਡੇ ਨਾਲ ਉੱਕੀ ਗੱਲ ਨਹੀਂ ਕਰਦੇ।
ਕਿੱਥੇ, ਕਿਹੜੇ ਕਿਹੜੇ ਦੇਸ਼ ਭੇਜਣਾ ਸੀ?
ਜਦੋਂ ਅਸੀਂ ਗੱਲ ਕਰਦੇ ਉਹ ਸਾਡਾ ਫੋਨ ਨਹੀਂ ਚੁੱਕਦਾ।
ਕਿੰਨਾ ਚਿਰ ਹੋ ਗਿਆ ਪੈਸੇ ਦਿੱਤਿਆਂ ਨੂੰ?
ਅਸੀਂ ਦੋ ਹਜ਼ਾਰ ਚੌਵੀ 'ਚ ਦਿੱਤੇ, ਦਸਵੇਂ ਮਹੀਨੇ ਦੇ।
ਤੇ ਬਾਅਦ ਚ ਉਹਨੇ ਸਾਡੇ ਨਾਲ ਹੁਣ ਕੋਈ ਗੱਲ ਨਹੀਂ ਕੀਤੀ। ਤੇ ਅਸੀਂ ਇਹ ਚਾਹੁੰਦੇ ਵੀ ਅਸੀਂ ਆਪਣਾ ਇਹ ਢਾਈ ਮਰਲੇ ਸਾਡੀ ਜਗ੍ਹਾ, ਅਸੀਂ ਜਗ੍ਹਾ ਤੋਂ ਤਿੰਨ ਲੱਖ ਰੁਪਇਆ ਕਢਾ ਕੇ ਦਿੱਤਾ ਤੇ ਸਾਡਾ ਅਠਾਰਾਂ ਅਠਾਰਾਂ ਸੌ ਰੁਪਇਆ ਸਾਡਾ ਵਿਆਜ ਜਾਂਦਾ ਮਹੀਨੇ ਦਾ। ਹੁਣ ਪੰਜਾਂ ਸੱਤਾਂ ਮਹੀਨਿਆਂ ਦਾ ਸਾਡਾ ਵਿਆਜ ਨਹੀਂ ਗਿਆ, ਹੁਣ ਸਾਡਾ ਇੱਕ ਲੱਖ ਰੁਪਇਆ ਬਣ ਗਿਆ ਵਿਆਜ ਦਾ, ਸਾਡਾ ਚਾਰ ਲੱਖ ਰੁਪਇਆ ਬਣਦਾ।
ਤੁਸੀਂ ਹੁਣ ਕੀ ਚਾਹੁੰਦੇ ਜੇ, ਕੀ ਮੰਗ ਕਰਦੇ?
ਅਸੀਂ ਇਹ ਚਾਹੁੰਦੇ ਹਾਂ ਵੀ ਜਿੱਥੋਂ ਵੀ ਸਿੱਧਾ ਸਾਡੀ ਇਹ ਵੀਡੀਓ ਵਾਇਰਲ ਹੁੰਦੀ ਆ, ਸਾਡੇ ਲੋਕ ਸਾਡੇ ਨਾਲ ਜੁੜ ਕੇ ਸਾਡੀ ਮਦਦ ਕਰਨ, ਸਹਾਇਤਾ ਕਰਨ, ਸਰਕਾਰ ਵੀ ਸਾਡੇ ਨਾਲ ਜੁੜਨ। ਜੇ ਇਹੋ ਜਿਹੜੇ ਇਹੋ ਜਿਹੇ ਚੋਰ ਠੱਗ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ। ਸਾਡਾ ਹੱਕ ਸਾਨੂੰ ਗੌਰਮੈਂਟ ਸਾਡਾ ਘਰ ਛਡਾ ਕੇ ਦੇਵੇ ਤੇ ਉਹਨਾਂ ਦੇ ਨਾਲ ਸਰਬੰਧ ਕਰਕੇ ਉਹਨਾਂ ਨੂੰ ਫੜ ਕੇ ਕੋਈ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ।
ਆਪਣਾ ਨਾਂ ਦੱਸ ਕੇ ਸਾਰੀ ਗੱਲਬਾਤ ਕਰੋ।
ਪਾਛੋਂ ਮੇਰੇ ਨਾਲ ਰਾਜਾਸਾਂਸੀ ਦੇ ਰਹਿਣ ਵਾਲੇ ਆ।
ਕੀ ਗੱਲ ਦੱਸੋ।
ਤੇ ਸਾਡੇ ਅਸੀਂ ਵੀ ਇਸ ਤਰ੍ਹਾਂ ਵੀ ਬੇਟੀ ਬਾਹਰ ਹੀ ਸਿੰਗਾਪੁਰ ਕਿਸੇ ਮੈਡਮ ਦੇ ਘਰ ਕੰਮ ਕਰਦੀ ਸੀ, ਤੇ ਇਹ ਕਿਤੇ ਉੱਥੇ ਫੋਨ ਤੇ ਹੀ ਵੀ
ਕੌਣ ਕੌਣ ਕਿਹਦੇ ਬਾਰੇ ਕਹਿ ਰਹੇ ਗੱਲ, ਉਹਦਾ ਨਾਂ ਦੱਸੋ ਨਾ।
ਆ ਮੇਰੀ ਬੇਟੀ ਆ ਗ੍ਰੇਸੀ, ਤੇ ਉਹ ਇਸ ਤਰ੍ਹਾਂ ਹੀ ਇਹਨਾਂ ਦੀ ਉੱਥੇ ਬਾਹਰ ਗੱਲਬਾਤ ਹੋਈ ਆ ਫੋਨ ਤੇ, ਇਹਦੇ ਨਾਲ ਸਹਿਮਣਾ ਲਵਲੀ ਨਾਲ।
ਹੂੰ। ਕਿਹਦੇ ਨਾਲ ਹੋਈ? ਹੂੰ ਹੂੰ।
ਤੇ ਇਹ ਆਂਦਾ ਸੀ ਵੀ ਮੈਂ ਤੁਹਾਨੂੰ ਬਾਹਰ ਘਲਾਊਂਗਾ ਗ੍ਰੇਸੀ, ਇਹ ਦੂਜਾ ਯੂਕੇ ਵਿੱਚ, ਤੇ ਮੈਨੂੰ ਵੀ ਤੂੰ ਇੰਨੇ ਪੈਸੇ ਪਾ ਦੀ।
ਕਿੱਥੇ, ਕਿਹੜੀ ਕੰਟਰੀ 'ਚ? ਹੂੰ।
ਉਹਨੇ ਤਿੰਨ ਲੱਖ ਰੁਪਈਆ ਦੇਤਾ ਕੰਮ ਕਰ ਕਰਕੇ।
ਹੂੰ।
ਤੇ ਬਾਅਦ ਚ ਉਹਨੂੰ ਆਂਦਾ ਵੀ ਤੂੰ ਗ੍ਰੇਸੀ ਇੰਡੀਆ ਆ ਜਾ ਵਾਪਸ, ਤੇ ਮੈਂ ਤੈਨੂੰ ਵੀ ਛੇਤੀ ਬਾਹਰ ਭੇਜ ਦੂੰਗਾ। ਤੇ ਬਾਅਦ 'ਚ ਭੇਜਦੇ ਭੇਜਦੇ ਨੇ ਸਾਲ ਲੰਘਾਤਾ ਆ, ਕਦੀ ਅੱਜ ਕੱਲ੍ਹ ਦਾ, ਕਦੀ ਕੱਲ੍ਹ ਕੱਲ੍ਹ ਦਾ ਆ। ਤੇ ਇਸ ਤਰ੍ਹਾਂ ਹੀ ਮੁੜ ਕੇ ਆਂਦਾ ਵੀ ਜੇ ਤੇਰਾ ਕੋਈ ਭੈਣ ਭਰਾ ਹੈਗਾ ਆ ਗ੍ਰੇਸੀ ਤੇ ਤੂੰ ਉਹਨੂੰ ਵੀ ਨਾਲ ਲਾ ਲਾ ਤੇ ਆਪਾਂ ਉਹਨੂੰ ਵੀ ਨਾਲ ਹੀ ਭੇਜ ਦਾਂਗੇ।
ਹੂੰ।
ਤੇ ਬਾਅਦ ਵਿੱਚ ਉਹ ਆਂਦੀ ਵੀ ਮੇਰਾ ਬ੍ਰਦਰ ਆ, ਤੇ ਫਿਰ ਉਹਦਾ ਵੀ ਦੋ ਲੱਖ ਅਸੀਂ ਭਰਿਆ ਆ।
ਤੁਸੀਂ ਟੋਟਲ ਕਿੰਨੇ ਪੈਸੇ ਦਿੱਤੇ?
ਅਸੀਂ ਟੋਟਲ ਪੰਜ ਲੱਖ।
ਕਿੰਨਾ ਚਿਰ ਹੋ ਗਿਆ ਜੀ?
ਸਾਲ ਹੀ ਹੋ ਗਿਆ ਹੈ।
ਤੇ ਫਿਰ ਭੇਜਿਆ ਨਹੀਂ ਉਹਨੇ, ਕੁਝ ਨਹੀਂ ਕੀਤਾ?
ਨਾ ਨਾ, ਕੁਛ ਨਹੀਂ ਕੀਤਾ।
ਤੁਸੀਂ ਕੀ ਚਾਹੁੰਦੇ ਜੇ, ਕੀ ਮੰਗ ਕਰਦੇ ਜੇ?
ਅਸੀਂ ਸਰਕਾਰ ਕੋਲ ਇਹੋ ਮੰਗ ਕਰਦੇ ਹਾਂ ਵੀ ਸਾਡੀ ਸੁਣਵਾਈ ਕੀਤੀ ਜਾਵੇ, ਜੋ ਕਾਰਵਾਈ ਇੱਥੇ ਕੀਤੀ ਜਾਵੇ।